ਤੋਂ ਕੁਝ ਕਲੂਜ਼ ਮਿਲੇ, ਜਿਹੜੀ thar ਗੱਡੀ ਇਹਦੀ ਚੱਲਦੀ 'ਚ ਫਾਇਰ ਲੱਗਿਆ ਕਿ ਖੜੀ 'ਚ ਫਾਇਰ ਲੱਗਿਆ, ਐਕਸਪਰਟਸ ਤੋਂ ਅਸੀਂ ਉਹਦੀ ਓਪੀਨੀਅਨ ਲਈ ਔਰ ਫਰਦਰ ਜਿਹੜੀਆਂ ਸਾਨੂੰ ਲੀਡਸ ਮਿਲੀਆਂ ਵੀ ਇਹ ਜਿਹੜਾ ਬੰਦਾ ਹੈ, ਇਹ ਪਹਿਲਵਾਨ ਹੈ ਔਰ ਇਹਦਾ ਜਿਹੜਾ ਸ਼ੋਹਰਤ ਹੈਗੀ ਆ, ਉਹ ਇੰਨੀ ਵਧੀਆ ਨਹੀਂ ਹੈਗੀ। ਇਹਨੇ ਬਹੁਤ ਸਾਰੇ ਜਿਹੜੇ ਪਬਲਿਕ ਦੇ ਲੋਕੀ ਕੁਝ ਸਾਨੂੰ ਦੱਬੀ ਜ਼ਬਾਨ 'ਚ ਸ਼ੁਰੂਆਤ ਹੋਈ ਵੀ ਇਹਨੇ ਬਹੁਤ ਸਾਰੇ ਲੋਕਾਂ ਦੇ ਇਹਨੇ ਪੈਸੇ ਦੇਣੇ, ਇਹਨੇ ਠੱਗੀ ਇਹਨੇ ਕੀਤੀ ਹੋਈ ਆ ਕੋਈ। ਫਰਦਰ ਇਨਵੈਸਟੀਗੇਸ਼ਨ ਅਸੀਂ ਸਟਾਰਟ ਕੀਤੀ, ਕੁਝ ਟੈਕਨੀਕਲ ਪੁਆਇੰਟਸ ਤੇ ਸਾਨੂੰ ਉੱਥੋਂ ਕੁਝ ਕਲੂਜ਼ ਮਿਲੇ, ਜਿਹੜੀ thar ਗੱਡੀ ਇਹਦੀ ਚੱਲਦੀ 'ਚ ਫਾਇਰ ਲੱਗਿਆ ਕਿ ਖੜੀ 'ਚ ਫਾਇਰ ਲੱਗਿਆ, ਐਕਸਪਰਟਸ ਤੋਂ ਅਸੀਂ ਉਹਦੀ ਓਪੀਨੀਅਨ ਲਈ ਔਰ ਫਰਦਰ ਜਿਹੜੀਆਂ ਸਾਨੂੰ ਲੀਡਸ ਮਿਲੀਆਂ ਵੀ ਇਹ ਜਿਹੜਾ ਬੰਦਾ ਹੈ, ਇਹ ਪਹਿਲਵਾਨ ਹੈ ਔਰ ਇਹਦਾ ਜਿਹੜਾ ਸ਼ੋਹਰਤ ਹੈਗੀ ਆ, ਉਹ ਇੰਨੀ ਵਧੀਆ ਨਹੀਂ ਹੈਗੀ। ਇਹਨੇ ਬਹੁਤ ਸਾਰੇ ਜਿਹੜੇ ਪਬਲਿਕ ਦੇ ਲੋਕੀ ਕੁਝ ਸਾਨੂੰ ਦੱਬੀ ਜ਼ਬਾਨ 'ਚ ਸ਼ੁਰੂਆਤ ਹੋਈ ਵੀ ਇਹਨੇ ਬਹੁਤ ਸਾਰੇ ਲੋਕਾਂ ਦੇ ਇਹਨੇ ਪੈਸੇ ਦੇਣੇ, ਇਹਨੇ ਠੱਗੀ ਇਹਨੇ ਕੀਤੀ ਹੋਈ ਆ ਕੋਈ ਵੱਡੀ, ਪਰੰਤੂ ਐਵੀਡੈਂਸ ਕੋਈ ਨਹੀਂ ਸੀ ਸਾਡੇ ਕੋਲ। ਇਹ ਡੂਰਿੰਗ ਇਨਵੈਸਟੀਗੇਸ਼ਨ ਹੀ ਸਾਡੇ ਕੋਲ ਹਲੇ ਔਨ ਪ੍ਰੋਸੈਸ ਸੀਗੇ। ਇਨ ਬਿਟਵੀਨ ਅਸੀਂ ਵੀ ਇੱਥੋਂ ਫ੍ਰੀ ਹੋ ਕੇ ਸਾਰੇ ਜਾਣੇ ਦਸੂਹੇ ਪਹੁੰਚੇ ਉੱਥੇ ਔਰ ਕਿਉਂਕਿ ਬੜਾ ਇਨਸੀਡੈਂਟ ਜਿਹੜਾ ਸੀਗਾ, ਪੰਜ ਫਾਇਰ ਹੋਏ ਹੋਏ ਸੀ thar ਗੱਡੀ ਤੇ ਔਰ ਬੰਦਾ ਮਿਸਿੰਗ ਸੀਗਾ। ਉਹਨੂੰ ਐਸਐਸਪੀ ਸਾਹਿਬ ਵੱਲੋਂ ਬੜੇ ਸੀਰੀਅਸਲੀ ਲਿਆ ਗਿਆ ਔਰ ਸੀਨੀਅਰਸ ਅਫਸਰ ਵੱਲੋਂ ਵੀ ਬੜੀਆਂ ਸਾਨੂੰ ਕਾਲਸ ਆਈਆਂ ਵੀ 100% ਇਹਨੂੰ ਟਰੇਸ ਕਰੋ ਵਿਦਇਨ ਨੋ ਟਾਈਮਸ। ਚਲੋ, ਸਾਡੀਆਂ ਸੀਆਈਏ ਦੀਆਂ ਟੀਮਾਂ, ਡੀਐਸਪੀ ਦਸੂਹਾ ਐਂਡ ਐਸਐਚਓ ਦਸੂਹਾ, ਇਹ ਸਾਰਿਆਂ ਨੇ ਅਸੀਂ ਵੱਖ-ਵੱਖ ਟੀਮਾਂ ਲਾ ਕੇ ਉੱਥੇ ਵਰਕ ਜਦੋਂ ਸਟਾਰਟ ਕੀਤਾ, ਇਸ ਵਰਕ ਦੇ ਦੌਰਾਨ ਹੀ ਸਾਡੇ ਕੋਲ ਹਰਿਆਣੇ ਦੇ ਕੋਈ ਚਾਰ ਤੋਂ ਪੰਜ ਨੌਜਵਾਨ ਮਿਲੇ ਸਾਨੂੰ ਔਰ ਉਹਨਾਂ ਨੇ ਜਦੋਂ ਦੱਸਿਆ ਵੀ ਇਹ ਮੁਲਾਜ਼ਮ ਹੈ ਜੀ, ਅਸੀਂ ਸਪੋਰਟਸ ਸੈਂਟਰ ਤੋਂ ਇਹਦਾ ਪਤਾ ਕਰਾਇਆ, ਉੱਥੋਂ ਪਤਾ ਲੱਗਾ ਵੀ ਇਹ ਨਹੀਂ ਮੁਲਾਜ਼ਮ। ਜਦੋਂ ਇਹਦੀ ਸੋਸ਼ਲ ਮੀਡੀਆ ਅਸੀਂ ਨੈਟਵਰਕ ਚੈੱਕ ਕੀਤਾ, ਉੱਥੇ ਇਹਦੀਆਂ ਏਐਸਆਈ ਦੀਆਂ ਫੋਟੋ ਸੀਗੀਆਂ, ਜਿਹੜੀਆਂ ਸੋਸ਼ਲ ਮੀਡੀਆ ਤੇ ਇਹਨੇ ਆਪ ਹੀ ਪਾਈਆਂ ਹੋਈਆਂ ਸੀਗੀਆਂ। ਪਰੰਤੂ ਜਦੋਂ ਉਹਨੂੰ ਡੀਪ ਜਾ ਕੇ ਅਸੀਂ ਫੋਟੋ ਦੇਖੀਆਂ ਤਾਂ ਉਹ ਸਾਨੂੰ ਫੇਕ ਹੀ ਲੱਗ ਰਹੀ ਸੀ, ਵਰਦੀ ਇਹ ਫੇਕ ਹੈ, ਕਿਉਂਕਿ ਨੇਮ ਪਲੇਟ ਦੂਜੇ ਪਾਸੇ, ਪੀਪੀ ਪੁੱਠੀ ਲੱਗੀ ਹੋਈ। ਔਰ ਜਦੋਂ ਇਨ ਬਿਟਵੀਨ ਅਸੀਂ ਇਹ ਸਾਰਾ ਕੁਝ ਕਰ ਰਹੇ ਸੀ ਤਾਂ ਉਹਨਾਂ ਨੇ ਦੱਸਿਆ ਵੀ ਸਾਡੇ ਤੋਂ ਇਹਨੇ ਪੁਲਿਸ 'ਚ ਭਰਤੀ ਹੋਣ ਲਈ ਅੱਜ ਸਾਨੂੰ ਇਹਨੇ ਜੁਆਇਨਿੰਗ ਲੈਟਰ ਦੇਣੇ ਸੀਗੇ। 26 ਜਨਵਰੀ ਦਾ ਇਹਨੇ ਦਿਨ ਰੱਖਿਆ ਹੋਇਆ ਸੀ। ਅਪਰੋਕਸੀਮੇਟਲੀ 20 ਦੇ ਕਰੀਬ ਹੈਗੇ ਆ ਨੌਜਵਾਨ ਹਰਿਆਣੇ ਤੇ ਪੰਜਾਬ ਦੇ, ਪੰਜਾਬ ਦੇ ਮੁਕੇਰੀਆਂ ਦਸੂਹੇ ਏਰੀਏ ਦੇ ਆ ਔਰ ਉਹ ਜਿਹੜੇ ਹਰਿਆਣੇ ਵਾਲੇ ਉਹ ਸਾਰੇ ਕੈਥਲ ਦੇ ਆ ਔਰ ਉਹ ਤਕਰੀਬਨ ਤਕਰੀਬਨ ਸਾਰੇ ਹੀ ਰੈਸਲਿੰਗ ਨਾਲ ਰਿਲੇਟਡ ਹੈਗੇ ਆ, ਪਹਿਲਵਾਨੀ ਦੇ ਨਾਲ ਰਿਲੇਟਡ ਹੈਗੇ ਆ। ਕੋਈ ਕਿਸੇ weight ਵਿੱਚ ਆ, ਕੋਈ ਕਿਸੇ weight ਦੇ ਵਿੱਚ। ਔਰ ਇਹਨੇ ਉਹਨਾਂ ਨੂੰ ਕਿਸੇ ਕੋ 13 ਲੱਖ, ਕਿਸੇ ਕੋ 15 ਲੱਖ, ਕਿਸੇ ਤੋਂ 8 ਲੱਖ, ਵੱਖ-ਵੱਖ ਕਰਕੇ ਜਦੋਂ ਅਸੀਂ ਇਹ ਸਾਰੀ ਕੀਤਾ ਤੇ ਅਪਰੋਕਸੀਮੇਟਲੀ 2 ਕਰੋੜ ਦੇ ਲਾਗੇ ਅਮਾਉਂਟ ਬਣਦੀ ਸੀ ਜਿਹੜੀ ਇਹਨੇ ਲਈ ਹੋਈ ਸੀ ਔਰ ਉਹਦੀ ਇਹਦੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਹਲੇ ਚੱਲ ਰਹੀ ਹੈਗੀ ਆ। ਔਰ ਫਿਰ ਮੇਨ ਇਸ਼ੂ ਸੀਗਾ ਬੰਦਾ ਕਿੱਥੇ ਆ। ਉਸ ਤੋਂ ਬਾਅਦ ਇਹਦੇ ਫਿਰ ਜਿਹੜੇ ਫਰੈਂਡ ਸਰਕਲ, ਟੈਕਨੀਕਲੀ ਅਸੀਂ ਜਿਹੜਿਆਂ ਨਾਲ ਲਾਸਟ ਕਾਲਾਂ ਸੀਗੀਆਂ ਜਾਂ ਮੋਬਾਈਲ ਤੇ ਕਾਲ ਸੀਗੀਆਂ, ਇੰਟਰਨੈਟ ਕਾਲ ਸੀਗੀਆਂ, ਜਦੋਂ ਉਹਦੇ ਤੇ ਅਸੀਂ ਵਰਕ ਸਟਾਰਟ ਕੀਤਾ ਤੇ ਸਾਨੂੰ ਉਹਦੇ ਵਿੱਚੋਂ ਬੰਦਾ ਮਿਲਿਆ ਕੈਲਾ, ਜਰਨੈਲ ਕੈਲਾ, ਜਿਹੜਾ ਕਿ ਇਹਦਾ ਉਸਤਾਦ ਹੈ। ਜਦੋਂ ਉਹਦੇ ਨਾਲ ਥੋੜੀ ਸਖਤੀ ਨਾਲ ਪਤਾ ਕੀਤਾ ਤੇ ਉਹਨੇ ਫਿਰ ਅਗਲਾ ਇੱਕ ਬੰਦਾ ਦੱਸਿਆ ਜਿਹੜਾ ਹੈਗਾ ਹਰਜਿੰਦਰ ਹਨੀ। ਇਹਦੀ ਫਿਰ ਅਲਟੋ ਗੱਡੀ ਯੂਜ਼ ਹੋਈ ਸੀ ਜਦੋਂ ਗੋਲੀਆਂ ਮਾਰ ਕੇ ਇਹਨੇ ਆਪਣੇ ਆਪ ਤੇ ਇਹਦੀ ਅਲਟੋ ਗੱਡੀ 'ਚ ਬੈਠ ਕੇ ਉੱਥੋਂ ਡਰਾਮਾ ਕਰਕੇ ਨਿਕਲ ਗਿਆ। ਔਰ ਉਹਦੇ ਨਾਲ ਫਿਰ ਉਹਨਾਂ ਦੀ ਨਿਸ਼ਾਨਦੇਹੀ ਤੇ ਹੀ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਰਾਤੀ ਲੇਟ ਨਾਈਟ, ਆਲਮੋਸਟ ਕਾਫੀ ਲੇਟ ਹੋ ਗਏ ਸੀ ਅਸੀਂ, ਤੇ ਇਸ ਕਰਕੇ ਅੱਜ ਨਹੀਂ ਤਾਂ ਅਸੀਂ ਕੱਲ ਹੀ ਇਹਦਾ ਡਿਸਕਲੋਜ਼ਰ ਕਰ ਦੇਣਾ ਸੀਗਾ, ਪਰੰਤੂ ਲੇਟ ਹੋਣ ਕਰਕੇ ਅੱਜ ਤੁਹਾਨੂੰ ਅਸੀਂ ਦੱਸ ਰਹੇ ਹਾਂ। ਔਰ ਫਰਦਰ ਇਹਨੂੰ ਰਿਕਵਰ ਕੀਤਾ। ਫਿਰ ਜਿਹੜਾ ਇਹਨੇ ਗੋਲੀ ਚਲਾਉਣ ਲਈ ਵੈਪਨ ਯੂਜ਼ ਕੀਤਾ ਸੀਗਾ, ਇਹ ਇਲੀਗਲ ਹੈਗਾ। ਇਹਦੇ ਤੇ ਵੀ ਹਾਲੇ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਵੀ ਇਹਦੇ ਕੋਲ ਆਇਆ ਕਿੱਥੋਂ ਤੇ ਕਿਵੇਂ ਇਹਦੇ ਕੋਲ ਪਹੁੰਚਿਆ। ਇੱਕ ਇਹਦੇ ਜਦੋਂ ਇਹਨੂੰ ਰਾਉਂਡ ਅਪ ਕਰ ਲਿਆ, ਫਿਰ ਅਸੀਂ ਇਹਨੂੰ ਇਨ ਹੈਂਡ ਕੀਤਾ ਜਦੋਂ, ਔਰ ਫਰਦਰ ਚ ਇਹਦੇ I card ਮਿਲੇ ਜਿਹੜੇ ਕਿ ਪੀਏਪੀ ਦੀ ਮੋਹਰ ਲੱਗੀ ਹੋਈ ਆ 8 ਬਟਾਲੀਅਨ ਦੀ, ਜਿਹੜੀ ਕਿ ਜਦ ਕਿ 8 ਬਟਾਲੀਅਨ ਪੀਏਪੀ ਚ ਹੈ ਹੀ ਕੋਈ ਨਹੀਂ। ਤੇ ਘਰੋਂ ਜਦੋਂ ਇਹਦੀ ਸਰਚ ਕੀਤੀ ਤੇ ਇਹਦੀਆਂ ਵਰਦੀਆਂ ਮਿਲੀਆਂ, ਪ੍ਰੋਪਰ ਬੈਲਟ, ਸਬ ਇੰਸਪੈਕਟਰ ਜਾਂ ਇੰਸਪੈਕਟਰ ਰੈਂਕ ਦੀ ਹੈ ਇੱਕ, ਇੱਕ ਏਐਸਆਈ ਦੀ ਹੈ। ਇਹ ਦੋ ਵਰਦੀਆਂ ਇਹਦੇ ਘਰੋਂ ਮਿਲੀਆਂ ਔਰ ਤਿੰਨ ਹੈ। ਹਾਂ, ਇੱਕ ਜਿਹੜਾ ਇਹਨੇ ਨਾਲ ਇਹਦਾ ਅਸਿਸਟੈਂਟ ਸੀਗਾ, ਉਹਦੇ ਨਾਲ ਗਨਮੈਨ ਦੇ ਤੌਰ ਤੇ ਇੱਕ ਵਰਦੀ ਪਵਾ ਲੈਂਦੇ ਸੀ ਇਹ। ਔਰ ਇਹ ਮੋਸਟਲੀ I card use ਕਰਦਾ ਸੀ ਇਹ ਟੋਲ ਪਲਾਜ਼ਿਆਂ ਤੇ, ਜਦੋਂ ਲੰਘਦਾ ਸੀ ਤੇ ਮੁਲਾਜ਼ਮ ਕਹਿ ਕੇ ਉੱਥੋਂ ਟੋਲ ਪਲਾਜ਼ਿਆਂ ਤੋਂ ਕ੍ਰਾਸ ਕਰਦਾ ਸੀਗਾ। ਔਰ ਸਾਨੂੰ ਜਿੰਨਾ ਅਸੀਂ ਸ਼ੌਕਡ ਸੀਗੇ ਔਰ ਜਿੰਨੀ ਇਹਨੇ ਠੱਗੀ ਮਾਰੀ ਆ, ਪਹਿਲਾਂ ਅਸੀਂ ਆਰਮਸ ਐਕਟ 'ਚ ਪਰਚਾ ਦਿੱਤਾ ਸੀ, ਫਿਰ ਅਸੀਂ ਹੁਣ 420, 406, 465, 67, 68, 71 ਔਰ ਜਿਹੜੀਆਂ ਇਹਨੇ 170, 171 ਆਰਮਸ ਐਕਟ, ਇਹ ਜੁਰਮ 'ਚ ਲੇਟਰ ਔਨ ਅਸੀਂ ਵਾਧਾ ਕੀਤਾ।
ਇਹ ਜਿਹੜੀਆਂ ਗੋਲੀਆਂ ਮਾਰੀਆਂ, ਉਹਦਾ
ਉਹਦਾ ਮੇਨ ਸੀਗਾ ਵੀ ਇਹ ਜਿਹੜੇ ਮੁੰਡਿਆਂ ਨੂੰ ਅੱਜ ਟਾਈਮ ਦਿੱਤਾ ਸੀ ਇਹਨੇ ਵੀ 26 ਜਨਵਰੀ ਨੂੰ ਤੁਹਾਨੂੰ ਜੁਆਇਨਿੰਗ ਲੈਟਰ ਦੇਣਾ, ਵੀ ਉਹਦੇ ਲਈ ਇਹ ਟਾਈਮ ਗੇਨ ਕਰ ਲਵੇ ਹੋਰ, ਵੀ ਮੇਰਾ ਤਾਂ ਉਦੋਂ ਕੰਮ ਹੋ ਜਾਣਾ, ਮੇਰੀ ਕਿਡਨੈਪਿੰਗ ਹੋ ਗਈ ਸੀਗੀ, ਮੈਨੂੰ ਚੱਕ ਕੇ ਲੈ ਗਏ ਸੀ ਬੰਦੇ ਕੋਈ, ਇਸ ਕਰਕੇ ਇਹਨੇ ਇਹ ਡਰਾਮਾ ਸਾਰਾ ਰਚਿਆ ਸੀ।
ਸਰ, ਟੋਟਲ ਕਿੰਨੇ ਬੰਦੇ
2 ਕਰੋੜ ਦਾ ਇਹ ਕਿੰਨਾ ਕੁ ਪੀਰੀਅਡ ਦੇ ਵਿੱਚ ਇਹਨੇ ਇਹ?
ਇਹ ਅਪਰੋਕਸੀਮੇਟਲੀ ਇੱਕ ਸਾਲ ਦਾ ਟਾਈਮ ਹੈ ਇਹ।
ਇੱਕ ਸਾਲ।
1-1.5 ਸਾਲ ਤੋਂ ਇਹ ਵਰਕ ਕਰ ਰਿਹਾ ਆ, ਜਿਹੜੇ ਭਰਤੀ ਕਰਾਉਣ ਦੇ ਨਾਂ ਤੇ ਠੱਗੀ ਮਾਰ ਰਿਹਾ ਸੀ।
2 ਕਰੋੜ ਚ ਕਿੰਨੇ ਪੀੜਤ ਆ?
ਸੌਰੀ?
ਟੋਟਲ ਕਿੰਨੇ ਬੰਦੇ ਆ?
20 ਬੰਦੇ ਅਪਰੋਕਸੀਮੇਟਲੀ।
ਅਪਰੋਕਸੀਮੇਟਲੀ 10-10 ਲੱਖ।
ਹਾਲੇ ਮੈਨੂੰ ਉਮੀਦ ਆ ਵੀ ਹੋਰ ਵੀ ਬੰਦੇ ਆਉਣਗੇ ਸਾਹਮਣੇ। ਇਹ 20 ਬੰਦੇ ਤਾਂ ਸਾਹਮਣੇ ਆ ਗਏ ਸਾਡੇ।
ਤੁਸੀਂ ਜਿਹੜੇ ਚਾਰ ਨਾਲ ਫੜੇ ਆ, ਇਹਨਾਂ ਨੂੰ ਵੀ ਫਾਈਨੈਂਸ਼ੀਅਲੀ ਕੋਈ ਨਾਲ ਰੱਖਦਾ ਸੀ ਜਾਂ?
ਜੀ। ਜਿਹੜਾ ਅਜੇ ਆ, ਅਜੇ ਇਹਦੇ ਨਾਲ ਦਾ ਸਾਥੀ ਆ, ਉਹ ਵੀ ਇਹ ਸਾਰੇ ਪਹਿਲਵਾਨ ਆ ਇਹ ਵੀ।
ਪੈਸਾ ਮਿਲ ਵੰਡ ਕੇ ਰੱਖਿਆ?
ਯੈਸ, ਇਹ ਅਜੇ ਨੂੰ ਅਕਾਊਂਟ 'ਚ ਪੈਸੇ ਪਾਏ, ਅਜੇ ਨੇ ਅੱਗੇ ਰਜੀਵ ਦੇ ਪਾਏ।
ਸਰ, ਜ਼ਿਆਦਾ ਟਾਰਗੇਟ ਇਹ ਹਰਿਆਣੇ ਦੇ ਪਹਿਲਵਾਨਾਂ ਨੂੰ ਕਰਦਾ ਹੈਗਾ ਜੋ?
ਕਿਉਂਕਿ ਅਜੇ ਜਿਹੜਾ ਪਹਿਲਵਾਨ ਆ, ਉਹ ਵੀ ਇੱਥੇ ਆਪਣੇ ਪੰਜਾਬ ਦੇ ਵਿੱਚ ਛਿੰਝਾਂ ਤੇ ਕੁਸ਼ਤੀ ਲੜਨ ਆਉਂਦਾ ਹੈ ਔਰ ਇਹਨਾਂ ਦੀ ਕਾਫੀ ਅੱਛੀ ਫਰੈਂਡਸ਼ਿਪ ਹੈਗੀ ਹੈ ਇਹਨਾਂ ਨਾਲ।
ਇੱਕ ਪਤਾ ਲੱਗਿਆ ਕਿ ਜਿੱਥੇ ਵੀ ਇਹ ਛਿੰਝਾਂ ਲੜਨ ਜਾਂਦੇ ਸੀਗੇ, ਉੱਥੇ ਜਿੱਤਦੇ ਸੀਗੇ, ਆਪਣੇ ਪੈਸੇ ਦਾ ਹੀ ਉਹਨਾਂ ਨੂੰ ਮੋਹਰੋਂ ਕਮੇਟੀ ਵਾਲਿਆਂ ਨੂੰ ਟਰੈਕਟਰ ਦਿੰਦੇ ਸੀਗੇ, ਤਾਂ ਉਹ ਅਨਾਉਂਸ ਕਰਦੇ ਸੀਗੇ ਕਿ ਜਿੱਤਿਆ ਤਾਂ ਆਪਾਂ ਇਹਨਾਂ ਨੂੰ ਟਰੈਕਟਰ ਦਿੱਤਾ ਜੀ, ਜਦ ਕਿ ਪਹਿਲੇ ਹੀ ਉਹਨਾਂ ਨੂੰ ਲੈ ਕੇ ਦਿੰਦੇ ਸੀਗੇ ਆਪਣੇ ਵੱਲੋਂ।
ਦੇਖੋ, ਹਾਲੇ ਇਹ ਜਿਹੜੀਆਂ ਹਾਲੇ ਕੋਈ ਸਾਡੇ ਇਨਵੈਸਟੀਗੇਸ਼ਨ ਛਿੰਝ ਮੇਲੇ ਵਾਲੀ ਕੋਈ ਕਮੇਟੀ ਇਨਵੈਸਟੀਗੇਸ਼ਨ ਜੁਆਇਨ ਨਹੀਂ ਕੀਤੀ ਔਰ ਫਰਦਰ ਜੇ ਇਹ ਵੀ ਗੱਲ ਹੈ, ਇਹ ਵੀ ਉਹਨਾਂ ਦੇ ਨਾਲ ਇੱਕ ਤਰ੍ਹਾਂ ਨਾਲ ਠੱਗੀ ਹੈਗੀ ਆ, ਉਹਨਾਂ ਨੂੰ ਵੀ ਅਸੀਂ ਸ਼ਾਮਲ ਤਫਤੀਸ਼ ਕਰਾਵਾਂਗੇ।
ਇਹਨਾਂ ਦੇ ਪਹਿਲਾਂ ਕੋਈ ਪਰਚਾ ਦਰਜ ਕੋਈ ਹੈ?
ਨਹੀਂ। ਨਹੀਂ, ਪਹਿਲਾਂ FIR ਕੋਈ ਦਰਜ ਨਹੀਂ ਹੈਗੀ। ਐਜ਼ ਪਰ ਹਾਲੇ ਤੱਕ ਜਿਹੜਾ ਅਸੀਂ ਰਿਕਾਰਡ ਚੈੱਕ ਕੀਤਾ, ਇਹੀ FIR ਦਰਜ ਹੈਗੀ ਹੈ।
ਫੈਮਿਲੀ ਬੈਕਗ੍ਰਾਉਂਡ ਸਰ, ਫੈਮਿਲੀ ਬੈਕਗ੍ਰਾਉਂਡ, ਕੋਈ ਫੈਮਿਲੀ ਦਾ ਮੈਂਬਰ ਵੀ ਨਾਲ ਰਲਿਆ ਸੀਗਾ ਜਾਂ?
ਨਹੀਂ, ਹਾਲੇ ਤੱਕ ਦੀ ਤਫਤੀਸ਼ ਦੇ ਵਿੱਚ ਨਹੀਂ ਆਇਆ, ਪਰੰਤੂ ਫਰਦਰ ਜਿਹੜਾ ਹੈਗਾ ਇਹਦਾ ਇੱਕ ਇਨ-ਲਾਜ਼ ਹੈਗਾ, ਜਿਹੜਾ ਇਹਦੀ ਭੈਣ ਦਾ ਘਰ ਵਾਲਾ, ਉਹਨੇ ਵੀ ਅੱਠ ਬੰਦੇ ਜਿਹੜੇ ਸੀਗੇ ਇਹਨੂੰ ਕਰਕੇ ਦਿੱਤੇ ਸੀ, ਉਹ ਵੀ ਅਸੀਂ ਉਹਨੂੰ ਵੀ ਨਾਲ ਹੀ ਰੱਖਿਆ ਹੋਇਆ।
ਇਹ ਰਜੀਵ ਕੁਮਾਰ ਉਰਫ ਛੋਟੂ ਹੀ ਹੈ ਨੇ?
ਸੰਜੀਵ, ਜਿਹੜਾ ਸੰਜੀਵ ਇਹਦਾ ਜੀਜਾ ਹੈ।
ਨਹੀਂ, ਨਹੀਂ, ਇਹ ਰਜੀਵ ਕੁਮਾਰ ਉਰਫ ਛੋਟੂ ਹੈ?
ਯੈਸ, ਹਾਂ, ਜਿਹੜਾ ਮੇਨ ਹੈ ਰਜੀਵ ਛੋਟੂ ਹੈ।
ਪਿੱਛੇ ਹੋਣਾ ਪੈਣਾ ਹੈ।
ਪਿੱਛੇ ਆ ਜਾਓ, ਪਿੱਛੇ ਆ ਜਾਓ ਭਰਾ ਸਾਰੇ।
ਪਿੱਛੇ ਆ ਜਾਓ।
ਇਹਨਾਂ ਨੂੰ ਅੱਗੇ ਖੜੇ ਕਰੋ ਪੰਜਾਂ ਨੂੰ।
ਚਲੋ।
ਫੋਟੋ ਕਰ ਲਓ, ਨਾਲੇ ਮੈਂ ਥੋੜਾ
ਪਿੱਛੇ ਹੋਣਾ ਪੈਣਾ ਫਿਰ, ਸਾਰੇ ਪਿੱਛੇ ਹੋ ਜਾਓ।
ਸ਼ਾਰਟ ਬਰੀਫ।
ਫੋਟੋ ਪਿੱਛੇ ਹੋਗੇ ਤਾਂ।